ਯੂਥ ਵਾਇਸ ਫਾਊਂਡੇਸ਼ਨ ਵੱਲੋਂ ਆਪਣੇ ਹਫ਼ਤਾਵਾਰੀ ਪ੍ਰੋਜੈਕਟ ਤਹਿਤ ਸਥਾਨਕ ਸਿਵਲ ਹਸਪਤਾਲ ਵਿੱਚ ਇਲਾਜ ਅਧੀਨ ਮਰੀਜ਼ਾਂ ਨੂੰ ਦੁਪਹਿਰ ਦਾ ਖਾਣਾ ਦਿੱਤਾ ਗਿਆ, ਜਿਸ ਦਾ ਉਦਘਾਟਨ ਥਾਣਾ ਸਦਰ ਦੇ ਇੰਚਾਰਜ ਅਮਨਦੀਪ ਨਾਹਰ ਨੇ ਕੀਤਾ। ਇਸ ਦੌਰਾਨ ਖੱਤਰੀ ਸਮਾਜ ਵੈਲਫੇਅਰ ਸੁਸਾਇਟੀ ਫਗਵਾੜਾ ਪ੍ਰਧਾਨ ਰਮਨ ਨਹਿਰਾ ਵੀ ਵਿਸ਼ੇਸ਼ ਤੌਰ ਤੇ ਹਾਜ਼ਰ ਸਨ। ਇਸ ਮੌਕੇ ਨੰਦ ਸੋਨੀ, ਮੋਹਨ ਲਾਲ ਤਨੇਜਾ, ਸੁਧਾ ਰਾਣੀ ਅਤੇ ਹੋਰ ਮੈਂਬਰ ਵੀ ਮੌਜੂਦ ਸਨ। ਫਗਵਾੜਾ ਤੋਂ Doaba Media eighteen ਲਈ ਵਿਕਾਸ ਮਨੀ ਦੀ ਰਿਪੋਰਟ।
ਸ਼੍ਰੀ ਰਾਮ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਆ ਕਿ ਯੂਥ ਵਾਇਸ ਫਾਊਂਡੇਸ਼ਨ ਵੱਲੋਂ ਨੰਦ ਸੋਨੀ ਜੀ ਮੇਰੇ ਨਾਲ ਨੇ ਔਰ ਸਾਰੀ ਟੀਮ ਜਿਹੜੀ ਹੈਗੀ ਆ, ਅਸੀਂ ਅ, ਆਪਣਾ ਪੇਸ਼ੈਂਟ ਨੂੰ ਲੰਗਰ ਦੇਈਦਾ ਆ। ਸਾਡੇ ਨਾਲ ਅੱਜ ਮੋਹਨ ਲਾਲ ਜੀ ਔਰ ਸੁਧਾ ਰਾਣੀ ਔਰ ਸਾਡੇ ਸਭ ਜਿਹੜੇ ਐਸਐਚਓ ਸਾਹਿਬ ਨੇ ਅਮਨਦੀਪ ਨਾਹਰ ਜੀ, ਉਹ ਅੱਜ ਸਾਡੇ ਵਿੱਚ ਆਏ ਆ। ਮੈਂ ਉਹਨਾਂ ਦਾ ਸਵਾਗਤ ਕਰਦਾ ਔਰ ਫਗਵਾੜਾ ਵਾਪਸ ਆਉਣ ਤੇ ਵੀ ਉਹਨਾਂ ਦਾ ਸਵਾਗਤ ਕਰਦਾ ਔਰ ਪਰਮਾਤਮਾ ਅੱਗੇ ਦੁਆ ਕਰਦਾ ਕਿ ਜਿੱਦਾਂ ਦਾ ਅਸੀਂ ਇਹ ਲੰਗਰ ਕਰ ਰਹੇ ਹਾਂ, ਸਾਨੂੰ ਪਰਮਾਤਮਾ ਦੀ ਸ਼ਕਤੀ ਦੇਵੇ ਕਿ ਅਸੀਂ ਲੋਕਾਂ ਦੀ ਹੋਰ ਸੇਵਾ ਕਰਦੇ ਰਹੀਏ ਔਰ ਸਾਨੂੰ ਪਰਮਾ- ਇਹ ਜਿਹੜੀ ਹੈ ਅਹ ਖਾਣਾ ਜਿਹੜਾ ਲੋਕਾਂ ਨੂੰ ਪੇਟ ਭਰ ਅਸੀਂ ਖਾਣਾ ਦਈਏ। ਮੈਂ ਇਹਦੇ ਨਾਲ ਹੀ ਆਨੰਦ ਸੋਨੀ ਜੀ ਦਾ ਔਰ ਨਾਹਰ ਸਾਹਿਬ ਦਾ ਇੱਥੇ ਆਇਆਂ ਦਾ ਹੋਰ ਧੰਨਵਾਦ ਕਰਦਾ। ਜੈ ਸ਼੍ਰੀ ਰਾਮ।
ਸਤਿ ਸ਼੍ਰੀ ਅਕਾਲ ਜੀ। ਯੂਥ ਵਾਇਸ ਫਾਊਂਡੇਸ਼ਨ ਫਗਵਾੜਾ, ਰਮਨ ਨਹਿਰਾ ਜੀ ਤੇ ਉਹਨਾਂ ਦੀ ਟੀਮ ਵੱਲੋਂ ਜੋ ਮਰੀਜ਼ਾਂ ਨੂੰ ਹਰ ਸ਼ੁੱਕਰਵਾਰ ਤੇ ਕਈ ਵਾਰ ਹਫ਼ਤੇ ਦੇ ਵਿੱਚ ਦੋ ਵਾਰ ਵੀ, ਪਿਛਲੇ ਕਾਫੀ ਲੰਬੇ ਸਮੇਂ ਤੋਂ ਜੋ ਮਰੀਜ਼ਾਂ ਨੂੰ ਖਾਣਾ ਪ੍ਰੋਵਾਈਡ ਕੀਤਾ ਜਾਂਦਾ ਹੈ, ਇਹ ਇੱਕ ਇਹਨਾਂ ਦਾ ਬਹੁਤ ਹੀ ਸ਼ਲਾਘਾਯੋਗ ਕਦਮ ਹੈ ਤੇ ਅਸੀਂ ਇਹਨਾਂ ਨੂੰ ਐਪਰੀਸ਼ੀਏਟ ਕਰਦੇ ਹਾਂ ਤੇ ਪਰਮਾਤਮਾ ਅੱਗੇ ਦੁਆ ਕਰਦੇ ਹਾਂ ਕਿ ਇਸ ਤਰ੍ਹਾਂ ਹੀ ਇਹ ਪੇਸ਼ੈਂਟਾਂ ਦੀ ਸੇਵਾ ਕਰਦੇ ਰਹਿਣ ਤੇ ਬਹੁਤ ਹੀ ਇਹਨਾਂ ਦਾ ਇੱਕ ਇਹ ਬਹੁਤ ਵਧੀਆ ਉਪਰਾਲਾ ਹੈ। Thank you.